ਬੈਟਰ ਹੈ ਜੀ ਪਹਿਲਾਂ ਦੇ ਨਾਲ ਹੁਣ ਥੋੜਾ ਨੰਨੂ ਟੈਂਪਰੇਚਰ ਸੀਗਾ ਪਰ ਸੁਧਾਰ ਹੈ ਗਿਆ ਪਹਿਲਾਂ ਨਾਲ ਕਿਉਂਕਿ ਸਾਰਿਆਂ ਨੇ ਦੇਖੋ ਅਰਦਾਸਾਂ ਦੁਆਵਾਂ ਨਾਲ ਲਈ ਤੇ ਵੈਕੂਜੀ ਕਹਿੰਦਾ ਜਲਦੀ ਠੀਕ ਹੋ ਕੇ ਵਾਪਸ ਕਰ ਜਾਵਾਂਗੇ ਤੇ ਪਹਿਲਾਂ ਨਾਲ ਹਾਲਾਤ ਜੰਮਲੀ ਠੀਕ ਨਹੀਂ ਜੀ ਹੁਣ ਦੁਰਘਟਨਾ ਈ ਢੀ ਵੱਡੀ ਹੈਗੀ ਆ ਉਹ ਇੱਕ ਅਫਸੋਸ ਤਾਂ ਹੁੰਦਾ ਹੈਗਾ ਪਰ ਚੜ੍ਹਦੀ ਕਲਾ ਦੇ ਵਿੱਚ ਹੈਗੇ ਨੇ ਕਿਉਂਕਿ ਸਾਰਿਆਂ ਦਾ ਸਾਥ ਨਾਲ ਹੈਗਾ ਤੇ ਹੁਣ ਪਹਿਲਾਂ ਨਾਲੋਂ ਜਿਵੇਂ ਉਹੜੇ ਹਾਲਤ ਦੇ ਵਿੱਚ ਸੁਧਾਰ ਹੋਇਆ ਹੈਗਾ ਸਭ ਦੇ ਨਾਲ ਇੱਕ ਉਮੀਦ ਹੈ ਕਿ ਉਹ ਵਿਧੀ ਬਣ ਜਾਂਦੇ ਜੀ ਤੇ ਜੀ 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 ਹਾਂਜੀ ਉਹੀ ਹੈ ਵੀ ਪ੍ਰੇਅਰ ਸਾਰਿਆਂ ਨੇ ਹੈਗੀਆਂ ਨੇ ਤੇ ਉਹ ਬਹੁਤ ਜਲਦੀ ਸਵਸਥ ਹੋ ਕੇ ਵਾਪਸ ਆਉਣਗੇ ਤੇ ਪੂਰੀ ਦੁਨੀਆ ਮੈਂ ਲਗਾ ਉਹਨਾਂ ਦੀ ਅਰਦਾਸ ਉਹਨਾਂ ਦੇ ਨਾਲ ਉਹ ਜਲਦੀ ਥੈਂਕ ਯੂ ਆਈ ਥਿੰਕ ਹੁਣ ਤਾਂ ਇਹੀ ਹੈ ਜੀ ਵੀ ਉਹ ਜਲਦੀ ਠੀਕ ਹੋ ਜਾਣ ਉਹ ਤੋਂ ਬਾਅਦ ਫਿਰ ਦਿਲ ਨਾਲ ਸਪੀਕ ਹਾਂਜੀ ਸਾਰੀਆਂ ਬਹੁਤ ਅੱਛੇ ਮੈਮਰੀਜ਼ ਸੀ ਸਾਰੀਆਂ